ਉੱਨੀ ਸੌ ਸੰਤਾਲੀ ਦੇ ਹਲਚਲੇ ਦੀ ਜਿਹੜਾ ਦਰਦ ਆ, ਉਹ ਤੁਹਾਨੂੰ ਅ, ਸਾਫ਼ ਇਹਨਾਂ ਗੱਲਾਂ ਤੋਂ ਝਲਕੂਗਾ ਜਿਨ੍ਹਾਂ ਨਾਲ ਅਸੀਂ ਅੱਜ ਗੱਲਬਾਤ ਕਰਨ ਜਾ ਰਹੇ ਹਾਂ। ਇਹ ਜਿਹੜੀ ਗੱਲਬਾਤ ਹੈ, ਇਹਨੂੰ ਬਿਨਾਂ ਕੋਈ ਕੱਟ ਕੀਤਾ, ਜਿਹਨੂੰ ਅਨਕੱਟ ਕਹਿੰਦੇ ਹਾਂ ਆਪਾਂ ਪੱਤਰਕਾਰੀ ਦੇ ਫੀਲਡ 'ਚ ਜਾਂ ਸੋਸ਼ਲ ਮੀਡੀਆ ਦੇ ਫੀਲਡ 'ਚ, ਜਾਂ ਜਿਹੜਾ ਇਹ ਟੈਕਨੀਕਲ ਜਿਹੜਾ ਹੈਗਾ ਇਸ਼ੂ ਉਹਨੂੰ ਲੈ ਕੇ, ਉਹਦੇ ਉੱਤੇ ਅਸੀਂ ਇਹੀ ਕਵਾਂਗੇ ਕਿ ਇਹ ਤੁਸੀਂ ਸੁਣ ਕੇ ਇਹਨਾਂ ਬਜ਼ੁਰਗਾਂ ਦਾ ਜਿਹੜਾ ਹਲਚਲੇ ਵੇਲੇ ਦਾ ਮਨ ਦੇ ਵਿੱਚ ਦਰਦ ਸਮੋਈ ਬੈਠੇ ਨੂੰ, ਉਹ ਭਲੀ ਭਾਂਤ ਜਾਣਦੇ ਹੋ। ਮੈਂ Surinder Singh Maan, ਤੁਸੀਂ ਦੇਖੋ ਅਨਕੱਟ ਵੀਡੀਓ। ਭਾਰਤ ਅਤੇ ਪਾਕਿਸਤਾਨ ਦੀ ਵੰਡ ਨੂੰ ਭਾਵੇਂ ਕਾਫੀ ਵਰ੍ਹੇ ਬੀਤ ਗਏ ਹਨ, ਪਰ ਉਸ ਵੇਲੇ ਦੇ ਜੋ ਲੋਕ ਨੇ, ਜਿਨ੍ਹਾਂ ਨੇ ਦਰਦ ਆਪਣੇ ਸੀਨੇ ਉੱਪਰ, ਆਪਣੇ ਸਰੀਰਾਂ ਉੱਪਰ, ਆਪਣੀ ਜ਼ਿਹਨੀਅਤ ਉੱਪਰ ਸਹਿਆ, ਉਹ ਮਤਲਬ ਅੱਜ ਤੱਕ ਵੀ ਉਹਨਾਂ ਲਈ ਅਸਹਿ ਹੈ। ਸਾਡੇ ਨਾਲ ਅੱਜ ਦੱਖਣੀ ਪੰਜਾਬ ਆ ਜੋ ਭਾਰਤ ਦਾ, ਉਹਦਾ ਜ਼ਿਲ੍ਹਾ ਇਸ ਵੇਲੇ ਮੋਗਾ, ਉਸ ਵੇਲੇ ਫਿਰੋਜ਼ਪੁਰ ਸੀ। ਉਹਦਾ ਪਿੰਡ ਆ ਸੰਗਤਪੁਰਾ, ਤਹਿਸੀਲ ਆ ਜਿਹੜੀ ਉਹ ਬਾਘਾ ਪੁਰਾਣਾ। ਉੱਥੋਂ ਦੇ ਵਸਨੀਕ ਨੇ ਜੀਤ ਸਿੰਘ, ਜਿਨ੍ਹਾਂ ਦੇ ਪਿਤਾ ਦਾ ਨਾਮ ਮੋਹਨ ਸਿੰਘ ਆ। ਇਹ ਉਸ ਵੇਲੇ ਮਤਲਬ ਇਹਨਾਂ ਦੇ ਕਹਿਣਾ ਹੈ ਵੀ ਉਹ ਚੌਦਾਂ ਪੰਦਰਾਂ ਸਾਲ ਦੇ ਸਨ ਤੇ ਉਹਨਾਂ ਨੂੰ ਸਾਰੀਆਂ ਉਸ ਵੇਲੇ ਦੀਆਂ ਯਾਦਾਂ ਜਿਹੜੀਆਂ ਉਹ ਤਾਜ਼ਾ ਹਨ। ਉਹ ਇਸ ਪਿੰਡ ਦੇ ਵਿੱਚੋਂ ਉਜਾੜੇ ਵੇਲੇ, ਉਹਨੂੰ ਉਜਾੜਾ ਹੀ ਕਹਿੰਦੇ ਆ, ਦੇਸ਼ ਦੀ ਵੰਡ ਅ, ਦਾ ਸ਼ਬਦ ਮੈਨੂੰ ਲੱਗਦਾ ਠੀਕ ਨਹੀਂ ਹੈ। ਉਜਾੜਾ ਹੋਇਆ ਜਦੋਂ ਪੰਜਾਬੀਆਂ ਦਾ, ਇੱਧਰਲੇ ਪੰਜਾਬ ਚੋਂ ਉੱਧਰਲੇ ਪੰਜਾਬ ਚੋਂ, ਉੱਧਰਲੇ ਪੰਜਾਬ ਚੋਂ ਇੱਧਰਲੇ ਪੰਜਾਬ 'ਚ, ਉਹ ਵੱਖਰਾ ਵਿਸ਼ਾ, ਉਹ ਰਾਜਨੀਤਿਕ ਕਾਰਨ ਉਹਦੇ ਕੀ ਰਹੇ ਉਹ ਬਾਅਦ ਵਿੱਚ ਕਿਸੇ ਵੇਲੇ ਕਰਾਂਗੇ। ਅੱਜ ਸਿਰਫ ਉਹੀ ਗੱਲ ਕਰਾਂਗੇ ਜੋ ਇਹਨਾਂ ਦੇ ਮਨ ਦੀ ਪੀੜ ਹੈ। ਅ, ਆਪਣੇ ਪਿੰਡ ਦਾ ਦੱਸੋ, ਕੌਣ ਬੰਦੇ ਸੀਗੇ ਜਿਹੜੇ ਇੱਥੋਂ ਦੇ ਸੀ ਤੇ ਉੱਜੜ ਕੇ ਫਿਰ ਪਾਕਿਸਤਾਨ ਗਏ?
ਪਾਕਿਸਤਾਨ ਝਾਬੂ, ਚਾਨਣ, ਉਹ ਨੂਰੀ ਦੇ ਭਰਾ ਸੀ, ਉਹ ਆਪਣੇ ਵੀਰ ਸਿੰਘ ਦੇ ਮੁੰਡੇ ਸੀ, ਉਹ ਸੀ। ਫਿਰ ਪਾਕਿਸਤਾਨ ਦੇ ਵਿੱਚ ਜੀ ਆਹ ਗੁਆਰ 'ਚੋਂ ਸਾਰੇ ਆਪਣਾ ਇਹ ਗਏ ਆਪਣੇ ਕੀਮਾ, ਰੀਮਾ, ਭਾਗਜ ਜਲਹਿਆਂ ਦਾ, ਇਹ ਸਾਰੇ ਫਿਰ ਪਿੱਛੋਂ ਫੱਗਣ ਚ ਅਸੀਂ ਛੱਡ ਕੇ ਆਏ ਹਾਂ ਗੱਡੀਆਂ ਤੇ ਮੋਗੇ।
ਹੋਇਆ ਕੀ ਸੀ ਇੱਥੇ? ਹੋਇਆ ਕੀ ਸੀ?
ਹੈਂ?
ਕੀ ਹੋਇਆ ਸੀ ਉਦੋਂ?
ਉਦੋਂ ਜੀ ਇਹ ਵੱਢ ਟੁੱਕ ਹੋਈ ਸੀ। ਉਦੋਂ ਇਹ ਵੱਢ ਟੁੱਕ ਹੋਈ, ਲੀੜੇ ਲੂੜੇ ਚੱਕ ਲਏ ਲੋਕਾਂ ਨੇ। ਹਾਂ ਹਾਂ।
ਮਾਰਿਆ ਵੀ ਕੋਈ ਬੰਦੇ ਮਾਰੇ ਵੀ ਸੀ?
ਦੋ ਬੰਦੇ ਨਜਾਇਜ਼ ਮਾਰੇ ਗਏ, ਹੋਰ ਨਹੀਂ ਪਿੰਡ 'ਚ ਕੋਈ ਮਾਰਿਆ। ਹਾਂਜੀ।
ਤੇ ਆਸੇ-ਪਾਸੇ ਦੀਆਂ ਗੱਲਾਂ ਦੱਸੋ ਸਾਰੀਆਂ।
ਉਹ ਆਪਣੇ ਸਮਾਧ ਸੀ, ਹੋਰ ਮਾੜੀ ਇੱਥੇ ਮਾਰੇ ਗਏ ਆਪਣੇ ਪਿੰਡ ਦੇ ਵਿੱਚ, ਸਾਡੇ 'ਚ ਬਚੇ ਰਹੇ, ਘਰੇ ਰੱਖੇ ਅਸੀਂ।
ਹੂੰ, ਕੌਣ ਕੌਣ ਸੀ ਜਿਹਨਾਂ ਨੂੰ ਰੱਖਿਆ ਉਹ?
ਐ ਅਸੀਂ ਆਪਣਾ ਅਹ, ਚਾਨਣ, ਝਾਬੂ, ਨੂਰੀ, ਨੂਰੀ ਦਾ ਪਿਓ ਸੁਭਾ ਆਪਣਾ ਵੀਰ ਸਿੰਘ, ਤੇ ਇੱਕ ਮੱਤਾ, ਤੇ ਸੀ ਤਾਈ ਚਾਚੇ।
ਹਾਂ, ਕਿੱਥੇ ਛੱਡ ਕੇ ਆਏ ਤੁਸੀਂ ਉਹਨਾਂ ਨੂੰ?
ਹੈਂ?
ਕਿੱਥੇ ਛੱਡ ਕੇ ਆਏ ਸੀ?
ਕਿੱਥੇ ਛੱਡ ਕੇ ਆਏ ਸੀ?
ਮੋਗੇ, ਛੇਆਂ ਮਹੀਨਿਆਂ ਪਿੱਛੋਂ ਫੱਗਣ ਚ ਗੱਡੀਆਂ ਤੇ ਛੱਡ ਕੇ ਗਏ, ਉਹ ਪਾਕਿਸਤਾਨ ਚਲੇ ਗਏ।
ਹੂੰ
ਉਹਦਾ ਫੋਨ ਆਇਆ ਸੀ ਪਿੱਛੇ। ਹਾਂ,
ਬਾਪੂ ਜੀ ਨੂੰ ਥੋੜਾ ਉੱਚਾ ਸੁਣਦਾ, ਇਸ ਲਈ ਥੋੜੀ ਜਿਹੀ ਆਵਾਜ਼ ਹੈ ਜਿਹੜੀ ਉਹ ਉੱਚਾ ਬੋਲਣਾ ਪੈਂਦਾ ਇਹਨਾਂ ਨਾਲ। ਆ ਉਸ ਵੇਲੇ ਜਦੋਂ ਹੋਇਆ, ਉਦੋਂ ਮੁੜ ਕੇ ਕੋਈ ਬੰਦੇ, ਆਹ ਘਰ ਕਿਹਦਾ ਸੀ ਜਿੱਥੇ ਬੈਠੇ ਆ?
ਇਹ ਹੈਗਾ ਸੀ ਕਾਕੂ ਲੁਹਾਰ ਕਾ, ਚਾਨਣ ਕਾ, ਕਾਕੂ ਕਾ, ਤਿੰਨ ਭਰਾ ਸੀ ਉਹਨਾਂ ਦਾ, ਇਹ ਘਰ ਉਹਨਾਂ ਦਾ ਸੀ।
ਅੱਛਾ, ਕੀ ਕਰਦੇ ਸੀ ਇੱਥੇ ਉਹ?
ਇਹ ਆਪਣਾ ਸੇਪੀ ਦਾ ਕੰਮ ਕਰਦੇ ਸੀ।
ਹੂੰ
ਸਾਡੇ ਹਲ ਫਾਲ ਉਹ ਕੁੱਟਦੇ ਸੀ, ਆਰਨ ਪਾਉਂਦੇ ਸੀ, ਹਲਾਂ ਦੀ ਵਾਹੀ ਸੀ ਉਹਨੂੰ। ਹਾਂ,
ਉਹ ਕਿੱਥੇ ਗਏ ਫਿਰ ਇਹ ਘਰ ਵਾਲੇ ਜਿਹਨਾਂ ਦਾ ਆਹ ਘਰ ਸੀ ਇਹ?
ਇਹ ਪਾਕਿਸਤਾਨ ਚਲੇ ਗਏ ਸਾਰੇ, ਮੋਗੇ ਜਾ ਵੜੇ।
ਉਦੋਂ ਮੁੜ ਕੇ ਇੱਥੇ ਆਇਆ ਕੋਈ ਉਹਨਾਂ ਚੋਂ?
ਤੇ ਆਇਆ ਸੀ ਝਾਬੂ ਆਇਆ ਸੀ, ਤੇ ਇੱਕ ਆਇਆ ਸੀ ਉਹ ਮਿਲਟਰੀ ਲੈ ਗਿਆ, ਉਹਦੇ ਤਾਏ ਸਵਾਰ ਨੂੰ ਲੈ ਗਿਆ ਫਿਰ ਆਪ। ਅੱਛਾ,
ਨਹੀਂ, ਉਹ ਤਾਂ ਉਦੋਂ ਦੀ ਗੱਲ ਹੋਊ ਨਾ, ਹੁਣ ਉਦੋਂ ਬਾਅਦ ਕੋਈ ਆਇਆ?
ਨਹੀਂ, ਹੁਣ ਉਹ ਆਪਣੇ ਗੁੱਜਰਾਂ ਦੇ ਮੁੰਡੇ ਆਇਆ ਸੀਗਾ ਰੌਣਕੀ ਪਿੱਛੋਂ, ਉਹ ਆਪ ਘੁੱਦੂ ਗਿਆ ਸੀ ਗੁੱਜਰ ਪਾਕਿਸਤਾਨ ਚ, ਫਿਰ ਹੁਣ ਨਹੀਂ ਗਿਆ।
ਉਹ ਨੂਰੀ ਕਿਹਦੀ ਕੁੜੀ ਸੀ?
ਵੀਰ ਸਿੰਘ ਦੀ।
ਅੱਛਾ, ਕੀ ਹੋਇਆ ਉਹਦੇ ਨਾਲ?
ਉਹ ਉਹ ਇਹ ਜਾਂਦੇ ਨਹੀਂ ਜਦੋਂ ਲੁੱਟ ਮਾਰ ਕਰਦੇ ਸੀ, ਤੁਰੇ, ਮੈਂ ਬਾਪੂ ਦੇ ਤੁਰੇ ਜਾਂਦੇ ਸੀ। ਅਸੀਂ ਆਖਿਆ ਲੀੜੇ ਚੱਕੀ ਜਾਂਦੇ ਵੀ ਚੱਕ ਲੈਂਦੇ ਆਪਣੇ ਕੇ ਬਹਿ ਜਾਓ ਇੱਥੇ। ਫਿਰ ਰਾਤ ਨੂੰ ਅਸੀਂ ਘਰੇ ਲੈ ਗਏ ਸਾਰਿਆਂ ਨੂੰ, ਕੋਠੇ ਤੇ ਪੱਟੀ ਵਿਛਾਈ ਤੇ ਬੁੜੀਆਂ 'ਚ ਬੁੜੀਆਂ ਪਾਈਆਂ। ਫਿਰ ਪੰਜ ਚਾਰ ਦਿਨ ਆਏ ਲੰਘਾਏ, ਪੰਦਰਾਂ ਦਿਨ, ਪੰਦਰਾਂ ਭਾਦੋਂ ਨੂੰ ਹੋਇਆ। ਹਾਂ,
ਤੇ ਹੁਣ ਯਾਦ ਆਉਂਦੀ ਉਹਨਾਂ ਦੀ?
ਯਾਦ ਹੁਣ ਆਉਂਦੀ ਹੈ, ਬਹੁਤ ਪੁਰਾਣੇ ਸੀਗੇ ਹੀ ਨਾ। ਯਾਦ ਤਾਂ ਸਾਰੇ ਸੀ, ਘਰੇ ਆਉਂਦੇ ਹੀ ਆ। ਮਸਜਿਦ 'ਚ ਆਪਣੇ ਘਰ ਦੇ ਨਾਲ ਮਸਜਿਦ ਹੈ, ਉੱਥੇ ਬਾਂਗਾ ਬੁੰਗਾ ਦੇਣ ਆਉਂਦੇ ਸੀ। ਹਾਂ
ਆ ਜਿਹੜੀ ਆਪਣੇ ਘਰ ਦੇ ਨਾਲ ਮਸੀਤ ਹੈ, ਪਹਿਲਾਂ ਵੀ ਹੁੰਦੀ ਸੀ?
ਹਾਂਜੀ, ਪਹਿਲਾਂ ਸੀ।
ਕੀ ਹੁੰਦਾ ਸੀ ਇੱਥੇ ਉਦੋਂ?
ਇੱਥੇ ਆਪਣੇ ਆਉਂਦੇ ਸੀ, ਉਧਰੋਂ ਬਾਂਗਾ ਦਿੰਦੇ ਸੀ, ਜਿਵੇਂ ਆਪਦੇ ਗੁਰਦੁਆਰੇ ਆਪਾਂ ਕਰਦੇ ਹਾਂ ਉਵੇਂ ਬਾਂਗਾ ਦਿੰਦੇ ਸੀ।
ਹੂੰ
ਹਾਂ,
ਤੇ ਜਿਹੜੇ ਮੁਸਲਮਾਨਾਂ ਨੂੰ ਮਾਰਦੇ ਸੀ ਉਹ ਕੀ ਕਿਉਂ ਮਾਰਨ ਲੱਗ ਗਏ ਐਵੇਂ?
ਉਹ ਜਦੋਂ ਵੰਡ ਹੋ ਗਈ ਜੀ, ਉਹ ਉਧਰ ਵੀ ਹੋ ਗਿਆ, ਐਵੇਂ ਲੁਟੇਰਿਆਂ ਦੇ ਹੱਥ 'ਚ ਰਾਜ ਆ ਗਿਆ ਤੇ ਮਾਰਨਾ ਵੀ ਉਧਰ ਮਾਰਦੇ ਉਧਰ ਮਾਰਦੇ ਸੀ ਜੀ।
ਹੂੰ ਹੂੰ ਤੇ ਜਿਹੜੇ ਸਹੀ ਮੁਸਲਮਾਨ ਤੇ ਸਿੱਖ ਸੀ ਉਹ ਨਹੀਂ ਕਰਦੇ ਸੀ ਇਹ ਕੰਮ?
ਨਹੀਂ, ਕੁਛ ਨਹੀਂ ਆਲੇ ਸੀ ਉਹਨੂੰ, ਉਹ ਨਹੀਂ ਜਮਾ ਨਹੀਂ ਆਲੇ ਸੀ। ਸਾਰਾ ਸਾਡਾ ਪਿੰਡ ਜੀ ਚੰਗਾ ਹੀ ਰਿਹਾ।
ਹੂੰ
ਹਾਂ,
ਤੇ ਤੁਹਾਡੇ ਘਰੇ ਜਾਂ ਹੋਰ ਘਰਾਂ 'ਚ ਕਿੰਨੇ ਦਿਨ ਕੌਣ ਕੌਣ ਰਿਹਾ? ਤੁਹਾਡੇ ਘਰੇ ਕੌਣ ਕੌਣ ਰਹੇ? ਉਹ ਹਲ ਚਲ ਜਿਹਨੂੰ ਹਲ ਚਲਾ ਕਹਿੰਦੇ ਆ।
ਆਪਣਾ ਚਾਨਣ ਚਾਨਣ ਝਾਬੂ, ਆਪਣਾ ਰੂੜਾ ਘੁਮਿਆਰ ਹੁੰਦਾ ਸੀ, ਇਹ ਉਹਦਾ ਫੱਜਾ ਮੁੰਡਾ ਹੈ, ਉਹ ਆਪਣੇ ਘਰਾਂ 'ਚ ਰਹੇ, ਕੋਈ ਭਾਗ ਕੇ, ਕੋਈ ਸਾਡੇ ਨੈਣੇ ਕੇ, ਸਾਡੇ ਤਿੰਨ ਹੀ ਘਰੀ ਸੀ ਤੇ ਹੋਰ ਵੀ ਪਿੰਡ 'ਚ ਸੀਗੇ।
ਤੇ ਚਾਨਣ ਇਸ ਘਰ ਵਾਲਾ ਸੀ?
ਹਾਂ ਹੈ,
ਚਾਨਣ ਦਾ ਆਹ ਘਰ ਸੀ?
ਨਹੀਂ, ਇਹ ਕਾਕੂ ਕਾ ਸੀ, ਉਹ ਪਾਕਿਸਤਾਨ ਚਲੇ ਗਏ।
ਉਹ ਕਿੱਥੇ ਗਏ ਫਿਰ? ਅੱਛਾ, ਤੇ ਜਿਹੜੇ ਬੰਦੇ ਮਾਰੇ ਗਏ ਸੀ ਉਹ ਕੌਣ, ਕਿਹਨਾਂ ਦੇ ਪਰਿਵਾਰ ਦੇ ਸੀ, ਕੀ ਸੀ?
ਜਿਹੜੇ ਉਹ ਲਟੇਰੇ ਬਾਹਰੋਂ ਬੰਦੇ ਕੋਈ ਆਇਆ ਕਰ ਗਿਆ, ਪਿੰਡ ਦਾ ਨਹੀਂ ਸੀ ਉਹ, ਬਾਹਰ ਦੋ ਬੰਦੇ ਨਿਸ਼ਕਾਨ ਹੋਇਆ, ਹੋਰ ਨਹੀਂ ਹੋਇਆ।
ਹੂੰ।
ਹਾਂ, ਫਿਰ
ਹੋਰ ਆਸੇ ਪਾਸੇ ਪਟੜੀ ਫੇਰ ਕੀ ਗੱਲ ਹੋਈ ਸੀ ਉਦੋਂ?
ਪੜੀ ਫਿਰ ਆਪਣੇ ਸਮਾਧ ਮਾੜੀ ਇੱਥੇ ਗਦਰ ਮੱਚਿਆ ਕੋਲੇ ਆਪਣੇ ਨਾਲ ਹੀ ਆ ਕੋਲ।
ਹੂੰ।
ਹਾਂ, ਹੋਰ ਨਹੀਂ।
ਕੋਟਲਾ ਰਾਇਕਾ।
ਹਾਂ
ਤੇ ਤੁਸੀਂ ਕਿੱਡੇ ਕੁ ਸੀ, ਜਾਣਦੇ ਸੀ ਲੋਕਾਂ ਨੂੰ?
ਹੈ ਉਦੋਂ ਜੀ ਪੰਦਰਾਂ ਸਾਲ ਦੇ ਗੇੜ ਸੀ।
ਤੁਹਾਡੀ ਉਮਰ ਕਿੰਨੀ ਕੁ ਸੀ? ਫੇਰ ਤਾਂ ਜਾਣਦੇ ਹੋਵੋਗੇ ਸਾਰਿਆਂ ਨੂੰ।
ਸਾਰਿਆਂ ਨੂੰ ਉੱਤੇ ਆ ਗਏ ਕੋਠਿਆਂ ਦੇ, ਮੈਂ ਨਾਲ ਉਹਨਾਂ ਦੇ ਫਿਰਦਾ ਫੁਰਦਾ ਰਿਹਾ, ਖੇਡਦੇ ਖੂਡਦੇ ਰਹਿੰਦੇ ਸੀ। ਹਾਂ ਹਾਂ,
ਹੂੰ। ਤੇ ਤੁਹਾਨੂੰ ਐ ਨੀ ਬੁਰਾ ਨਹੀਂ ਲੱਗਿਆ ਜਦੋਂ ਗਏ ਤੁਹਾਡੇ ਨਾਲ ਦੇ ਸਾਥੀ ਬੇਲੀ?
ਬੇਲੀ ਪਤਾ ਸੀ ਅਸੀਂ ਛੱਡ ਕੇ ਆਏ ਹਾਂ ਫੱਗਣ ਚ ਮੋਗੇ। ਫਿਰ ਉਹ ਝਾਬੂ ਆਇਆ ਸੀ ਮਿਲਟਰੀ ਲੈ ਕੇ ਨਾ,
ਹੂੰ। ਉਹ ਕਿਹਨੂੰ ਲੈ ਕੇ ਗਿਆ?
ਉਹ ਚੋਬਰ ਸੀ, ਫੌਜ ਚੋਂ ਆਇਆ ਸੀ, ਉਹਦਾ ਸਮਾਨ ਸੀ ਤਰ੍ਹਾਂ ਤਰ੍ਹਾਂ ਕੁੱਚ ਕੱਚ ਜੀ ਗਿਆ ਸੀ ਉਹ।
ਤੇ ਜਿਹੜੇ ਮੁਸਲਮਾਨ ਇੱਧਰ ਰਹਿ ਗਏ ਆਪਣੇ ਪਿੰਡ 'ਚ, ਹੁਣ ਵੀ ਉਹਨਾਂ ਦੇ ਘਰ ਆ, ਇਹ ਉਦੋਂ ਸੀਗੇ?
ਹਾਂ, ਇਹ ਸੀਗੇ ਆਪਣੇ ਮੋਚੀਆਂ ਦੇ ਘਰ ਸੀ, ਆਪਣੇ ਗੁੱਜਰਾਂ ਦਾ ਸੀ ਇੱਕ ਤੇਲੀ ਸੀਗੇ, ਰਹਿ ਗਏ ਘਰ।
ਹੂੰ। ਹਾਂ। ਹੂੰ।
ਹਾਂ, ਇਹਨਾਂ ਨੂੰ ਕਿਸੇ ਨੇ ਕੁਛ ਆਖਿਆ।
ਇਹ ਕਿਵੇਂ ਬਚੇ ਫਿਰ?
ਹਾਂ, ਜਮਾਂ ਨਹੀਂ, ਉਹ ਵੀ ਭਰਾਵਾਂ ਵਾਂਗੂ ਵਰਤਦੇ ਰਹੇ, ਚੀਰੀ ਸੱਪੇ ਲੜਦੇ ਰਹੇ।
ਹਾਂ। ਹੂੰ।
ਹਾਂ, ਪੈਲੀ ਹੈ ਨਹੀਂ ਸੀ ਇਹਨਾਂ ਕੋਲੇ, ਅੱਧ ਉੱਧ ਦੇ ਬਾਹਰ ਜਾਂਦੇ ਸੀ।
ਹੂੰ।
ਹਾਂ,
ਤੇ ਜਿਹੜੀ ਨੂਰੀ ਸੀ ਉਹ ਕਿੱਥੇ ਵਿਆਹੀ ਸੀ?
ਬਾਘੇ ਵਾਲੀ ਜੀ।
ਅੱਛਾ।
ਹਾਂ,
ਤੇ ਉਹਦੇ ਘਰ ਵਾਲਾ ਇੱਥੇ ਆ ਗਿਆ ਸੀ ਕਿ ਉਹ ਬਾਗਲੇ ਰਹਿੰਦੀ ਸੀ?
ਉਹ ਬਾਘੇ ਵਾਲੀ ਸੀ, ਉਹ ਇੱਥੇ ਸੀ, ਇਹ ਇਕੱਲੀ ਸੀ। ਹਾਂ ਹਾਂ,
ਤੇ ਉਹਦੇ ਪਿਓ ਦਾ ਨਾਂ ਕੀ ਸੀ?
ਵੀਰ ਸਿੰਘ, ਵੀਰੂ ਕਹਿੰਦੇ ਸੀ।
ਅੱਛਾ। ਨਹੀਂ ਫਿਰ ਉਹਦਾ ਨਾਂ ਨੂਰੀ ਕਾਹਤੋਂ ਸੀ?
ਉਹ ਇਹ ਉਹਦਾ ਨਾਂ ਹੀ ਸੀ ਨੂਰੀ ਧਰਿਆ ਪਿਆ।
ਨਹੀਂ, ਜੋ ਵੀਰ ਸਿੰਘ ਸੀ ਉਹ ਫਿਰ ਪਾਕਿਸਤਾਨ ਕਾਹਤੋਂ ਲੈ ਗਏ ਉਹਨੂੰ?
ਪਾਕਿਸਤਾਨ ਉਹਦੇ ਨਾਲ ਹੀ ਜਾ ਵੜੇ ਸਾਰੇ ਜਣੇ, ਪਰਿਵਾਰ ਹੀ ਜਾ ਵੜਿਆ।
ਵੀਰ ਸਿੰਘ ਕਾ।
ਹਾਂ
ਨਹੀਂ, ਵੀਰ ਸਿੰਘ ਸਿੱਖ ਸੀ, ਮੁਸਲਮਾਨ ਸੀ, ਕੀ ਸੀ?
ਹੈ
ਵੀਰ ਸਿੰਘ ਕੌਣ ਸੀ?
ਕਿਉਂ ਨਾ
ਮੁਸਲਮਾਨ ਸੀ, ਸਿੱਖ ਸੀ? ਵੀਰ ਸਿੰਘ ਕੇ ਉਹ ਤਾਂ ਸਿੱਖ ਲੱਗਦਾ ਨਾਂ ਤੋਂ ਤਾਂ।
ਉਦੋਂ? ਹਾਂ ਜੀ, ਉਦੋਂ ਬਹੁਤ ਅਸੀਂ ਸਾਰਿਆਂ ਨਾਲ ਬਹੁਤ ਸੀ ਸਾਡਾ ਇੱਥੇ ਆਪਣੇ ਈਦੂ ਦੁੱਲਾ, ਇਹ ਸਾਰੇ ਆਪਣੇ ਕੋਲ ਨੇੜੇ ਸੀ ਕਰਦੇ।
ਹੂੰ।
ਜੀਜ ਇੱਧਰ ਰਹਿ ਗਿਆ, ਉਹਦੇ ਭਰਾ ਚਲੇ ਗਏ ਪਾਕਿਸਤਾਨ ਚ ਆਪਣੇ ਬਦਲੂ ਹੈ ਬਦਲੂ,
ਉਹਨਾਂ ਦਾ ਕੀ ਨਾਂ ਸੀ? ਉਹਨਾਂ ਦਾ ਕੀ ਨਾਂ ਸੀ? ਬਦਰੂ।
ਇੱਕ ਨਾ ਫੱਜੂ, ਉਹ ਪਾਕਿਸਤਾਨ ਚਲੇ ਗਏ।
ਅੱਛਾ।
ਇਹ ਜੀਜ ਸੀ, ਉਹ ਇੱਧਰ ਰਹਿ ਗਿਆ, ਇੱਧਰ ਹੈ ਉਹਦਾ ਪਰਿਵਾਰ।
ਤੇ ਉਹ ਮੁੜ ਕੇ ਉਹ ਭਰਾ ਉਹਨੂੰ ਮਿਲਣ ਆਏ ਇੱਥੇ ਜਾਂ ਇਹ ਗਿਆ ਉੱਥੇ?
ਨਹੀਂ ਆਏ। ਇੱਕ ਵਾਰੀ ਬਦਲੂ ਆਇਆ ਸੀ ਮਿਲਣ।
ਹੂੰ।
ਹਾਂ,
ਉਹ ਕਿਹਨੂੰ ਮਿਲ ਕੇ ਗਿਆ ਫਿਰ?
ਉਹ ਆਪਣੇ ਭਰਾ ਨੂੰ, ਉਹ ਜੀਜ ਨੂੰ।
ਤੁਸੀਂ ਮਿਲੇ ਉਹਨੂੰ?
ਹਾਂ, ਉਹ ਉਹ ਆਪਣੇ ਜੱਲੀ ਦੇ ਮੁੰਡੇ ਸੀ।
ਅੱਛਾ।
ਹਾਂ,
ਉਦੋਂ ਫਿਰ ਜਦੋਂ ਵੱਡਾ ਕੱਟੀ ਹੋਈ ਇਹ, ਫਿਰ ਲੋਕ ਆਪ ਧੱਪੀ ਮੱਚੀ ਸੀ, ਪੁਲਿਸ ਆਉਂਦੀ ਸੀ, ਨਹੀਂ ਆਉਂਦੀ ਸੀ, ਕੀ ਸੀ ਗੋਰਿਆਂ ਦਾ ਰਾਜ?
ਹਾਂ, ਫਿਰ ਥੋੜੇ ਜਿਹੇ ਚਿਰ ਪਿੱਛੋਂ ਪੁਲਿਸ ਨੇ ਕਬਜ਼ਾ ਕਰ ਲਿਆ। ਥੋੜੇ ਚਿਰ ਪਿੱਛੋਂ, ਪਹਿਲਾਂ ਪੰਜ ਸਾਲ ਦਾ ਨਹੀਂ ਹੋਇਆ।
ਹੂੰ।
ਹਾਂ, ਨਵਾਂ ਕੰਮ ਸੀ। ਹਾਂ,
ਤੇ ਤੁਸੀਂ ਕਹਿੰਦੇ ਨੂਰੀ ਦੇ ਪਰਿਵਾਰ ਦਾ ਫੋਨ ਆਇਆ ਸੀ, ਕਿਹਨੂੰ ਆਇਆ ਸੀ ਫੋਨ?
ਉਹ ਸਾਨੂੰ ਹੀ ਆਇਆ ਸੀ ਬਾਪੂ ਮੋਹਣੇ ਨੂੰ, ਨੋਖੇ ਨੂੰ, ਮੇਰੇ ਬਾਪੂ ਨੂੰ।
ਅੱਛਾ,
ਉਦੋਂ ਉਦੋਂ ਆਇਆ ਸੀ ਪਰਿਵਾਰ। ਹਾਂ, ਉਹ ਮੇਰੇ ਕੋਲ ਆਏ, ਗੱਲਾਂ ਪੁਰਾਣੀਆਂ ਕਰਦੇ ਸੀ।
ਕੀ ਕਹਿੰਦੀ ਸੀ?
ਅਸੀਂ ਮੇਲਾ ਮਾੜੀ ਦਾ ਵੇਖਣ ਜਾਂਦੇ ਸੀ, ਗੁਰਦੁਆਰਾ ਸੀ ਚੰਨੂ ਵਾਲੇ ਰਾਹ ਤੇ, ਐ ਗੱਲਾਂ ਕਰਦੀ ਸੀ।
ਤੇ ਉਹਦੀ ਤਾਂ ਉਮਰ ਬਹੁਤ ਹੋਊ।
ਕਿਹਦੀ? ਮੈਥੋਂ ਵੱਡੀ ਸੀ। ਹਾਂ ਹਾਂ, ਉਹ ਸੀਗੀ ਵੀਹ ਪੱਚੀ ਸਾਲ ਦੀ।
ਅੱਛਾ, ਉਦੋਂ ਤੇ ਹੁਣ ਤਾਂ ਸੌ ਸਾਲ ਤੋਂ ਉੱਤੇ ਹੋਊ ਫਿਰ।
ਹਾਂ, ਹੋ ਹੋਊਗੀ, ਹੋ ਜੂਗੀ ਉਹਦੀ ਸਭ।
ਨਹੀਂ ਐ ਪਤਾ ਵੀ ਜਿਉਂਦੀ ਆ?
ਇਹ ਅੱਗੇ ਦਾ ਉਹ ਆਇਆ ਸੀ ਉਦੋਂ, ਉਹ ਤਾਂ ਜਿਉਂਦੀ ਹੁਣ ਨਹੀਂ ਪਾਇਆ, ਦੋ ਸਾਲ ਹੋ ਗਿਆ, ਡੂਢ ਸਾਲ।
ਤੁਹਾਡੇ ਘਰੇ ਆਇਆ ਸੀ ਫੋਨ?
ਨਹੀਂ, ਆਹ ਪੱਤਰਕਾਰ ਨੇ ਗੱਲ ਕਰਾਈ ਸੀ।
ਪੱਤਰਕਾਰ ਨੇ ਗੱਲ ਕਰਾਈ ਸੀ।
ਹਾਂ ਹਾਂ ਹਾਂ
ਅੱਛਾ, ਪੱਤਰਕਾਰ ਦਾ ਕੋਈ ਪਤਾ ਨਾ?
ਹਾਂ ਹੈ।
ਪੱਤਰਕਾਰ ਦਾ ਕੋਈ ਨਾਮ ਵਗੈਰਾ ਪਤਾ?
ਨਹੀਂ, ਨਾ ਨਹੀਂ,
ਨਹੀਂ ਪਤਾ। ਤੇ ਉਹਨੇ ਦੱਸਿਆ ਸੀ ਵੀ ਉੱਥੇ ਕਿਹੜੇ ਪਿੰਡ ਆ ਉਹ?
ਬੁਰਾ ਮੰਡੀ।
ਬੁਰਾ ਮੰਡੀ।
ਹਾਂ, ਪਾਕਿਸਤਾਨ। ਹਾਂ, ਉਹਦੇ ਉੱਥੋਂ ਆਇਆ
ਅੱਛਾ, ਫਿਰ ਤਾਂ ਉਹਦੀ ਉਮਰ ਬਹੁਤ ਹੋ ਗਈ ਹੋਊ।
ਹੈ, ਬਹੁਤ ਜ਼ਿਆਦਾ ਹੀ ਹੋਈ।
ਹਾਂ,
ਹਾਂ, ਵਾਹ, ਆਹ ਘਰ ਜਿੱਥੇ ਅਸੀਂ ਦਰਵਾਜ਼ਾ ਹੈ, ਇਹ ਇਹਨਾਂ ਦਾ ਵਾੜਾ ਸੀ ਨੂਰੀ ਕਾ, ਜਿੱਥੇ ਸਾਡਾ ਦਰਵਾਜ਼ਾ ਪਾਇਆ।
ਇਹ ਉਹਨਾਂ ਦਾ ਦਰਵਾਜ਼ਾ ਸੀ।
ਹਾਂ, ਉਦੋਂ ਫਿਰ ਉੱਠ ਕੇ ਉਹ ਪਸ਼ੂ ਪਸ਼ੂ ਉੱਥੇ ਹੀ ਹੁੰਦੇ ਸੀ। ਹਾਂ,
ਅੱਛਾ, ਤੇ ਉਹਨਾਂ ਦੇ ਫਿਰ ਪਸ਼ੂ ਵਗੈਰਾ ਕਿੱਧਰ ਗਏ?
ਹੈ
ਜਿਹੜੇ ਉਹਨਾਂ ਕੋਲੇ ਪਸ਼ੂ ਸੀ, ਪਸ਼ੂ ਢਾਂਡਾ ਹੋਰ ਸਮਾਨ ਸੀ ਉਹਨਾਂ ਦਾ, ਉਹ ਕਿੱਥੇ ਗਿਆ?
ਪਰ ਪਸ਼ੂ ਇੱਧਰ ਰਹਿ ਰੂ ਗਏ, ਉੱਧਰ ਨਹੀਂ ਪਸ਼ੂ ਗਏ। ਇੱਕ ਇੱਕ ਗੁੱਜਰਾਂ ਦਾ ਮਿੱਜੜ ਗਿਆ ਉੱਧਰ, ਫਰੀਦਾ ਗੁੱਜਰ ਹੁੰਦਾ ਸੀ, ਉਹਦਾ ਫਰੀਦਾ ਨਾਲ ਤੋਰ ਕੇ ਲੈ ਗਿਆ।
ਅੱਛਾ, ਤੇ ਜਿਨ੍ਹਾਂ ਦਾ ਆਹ ਘਰ ਸੀਗਾ ਉਹ ਇਹ ਘਰ ਹੀ ਛੱਡ ਗਏ ਫਿਰ?
ਹਾਂ, ਉਹ ਪਾਕਿਸਤਾਨ ਚਲੇ ਗਿਆ। ਹੈਂ, ਖਬਰਾਂ ਹੀ ਛੱਡ ਗਏ ਜੀ। ਉਵੇਂ ਹੀ ਹੁਣ ਕੀ ਕਰਨ ਨੂੰ ਵਿਚਾਰੇ, ਉਵੇਂ ਹੀ ਛੱਡ ਗਏ, ਘਰ ਬਣੇ ਬਣਾਈ ਛੱਡ ਗਏ।
ਜੇ
ਹਾਂ,
ਇੱਥੇ ਦਰਵਾਜ਼ਾ ਆਰਨ ਇੱਥੇ ਪਾਈ ਸੀ।
ਇੱਥੇ ਇੱਥੇ ਦਰਵਾਜ਼ਾ ਸੀ, ਲੁਹਾਰਾਂ ਦਾ ਹਾਰਨ ਹੁੰਦਾ ਸੀ।
ਹੂੰ।
ਹਾਂ, ਕਾਕੂ ਕਾ। ਹਾਂ,
ਤੇ ਫਿਰ ਇਹ ਥਾਂ ਥੂ ਮਗਰੋਂ ਜਦੋਂ ਰਹਿ ਗਏ, ਕਿਹਨੇ ਨੱਪ ਲਏ ਫਿਰ ਇਹ?
ਉਹ ਪਿੱਛੋਂ ਕੁਛ ਗੌਰਮੈਂਟ ਨੇ ਨਿਲਾਮ ਕਰਤੇ, ਕੁਛ ਉਹ ਵਿੱਚ ਬਹਿ ਬੂ ਗਏ ਆਈ ਸੀ।
ਨਿਲਾਮ ਕਰਤੇ। ਅੱਛਾ,
ਜਿੱਥੇ ਆਪਣਾ ਗ- ਡੇਰਾ ਹੈ, ਉੱਥੇ ਕਬਰਾਂ ਸੀ। ਹਾਂ ਹਾਂ, ਆਪਣਾ ਡੇਰਾ ਹੈ, ਉਹਦੇ ਨਾਲ ਕਬਰਾਂ ਸੀ, ਛੱਪੜ ਦੇ ਨਾਲ।
ਆਹ ਡੇਰਾ। ਅੱਛਾ, ਜਿਹੜਾ ਮਗਰਲੇ ਪਾਸੇ ਥਾਂ ਸੀ,
ਹਾਂ ਹਾਂ, ਉਹਨਾਂ ਦਾ ਸੀ ਫੱਟੂ ਫਕੀਰ ਕਾ, ਦੋ ਮੁੰਡੇ ਤਿੰਨ ਸੀ ਉਹਦੇ, ਗੁਲਜ਼ਾਰ ਤੇ ਹੋਰ ਸੀ।
ਜਿਹੜਾ ਸਾਡਾ ਟੱਬਰ ਸੀ ਮੇਰੇ ਦਾਦੇ ਹੋਣੀ, ਸਾਡਾ ਟੱਬਰ ਸੀ ਮੇਰੇ ਦਾਦੇ ਹੋਣੀ, ਤੇ ਉਹਨਾਂ ਦਾ ਉਹਨਾਂ ਦੇ ਨਾਲ ਮੁਸਲਮਾਨਾਂ ਦੇ ਘਰ ਬਹੁਤ ਸੀ, ਉੱਥੇ ਨਹੀਂ ਉਹਨਾਂ ਨੇ ਕੁਛ।
ਹੈਂ, ਤੇ ਹਾਂ, ਉੱਥੇ ਵੀ ਸੀ ਉਹਨਾਂ ਦੇ ਆਪਣੇ ਮੋਚੀਆਂ ਦੇ, ਨਿੱਕਾ ਮੋਚੀ ਉਹ ਸੀ, ਸੁਨੀਲ ਮੋਚੀ, ਉਹਨਾਂ ਦੇ ਘਰ ਸੀ ਤੁਹਾਡੇ ਨਾਲ ਲੱਗ ਮੈਂ।
ਹੂੰ।
ਤੇ ਸਾਡੇ ਵਾਲਿਆਂ ਨੇ ਕੋਈ ਕੀਤਾ ਪੁੱਠਾ ਸਿੱਧਾ ਕੰਮ ਕਿ ਨਹੀਂ?
ਨਹੀਂ ਕੀਤਾ, ਕੋਈ ਮਾੜਾ ਨਹੀਂ ਕੀਤਾ। ਆਪਣੇ ਪਿੰਡ 'ਚ ਕੋਈ ਇੱਕ ਅੱਧਾ ਬੰਦਾ ਵੀ ਨਹੀਂ ਕੀਤਾ ਕਿਸੇ ਨੇ। ਹਾਂ, ਭਰਾਵਾਂ ਵਾਂਗੂ ਹੀ ਰਹੇ ਆ। ਹਾਂ, ਪਿੱਛੋਂ ਰਹਿ ਘਰੇ ਬਾਈ ਪਾਣੀ ਉਵੇਂ ਕੰਮ ਕਰੀ ਗਏ ਆ ਛੇ ਮਹੀਨੇ।
ਤੇ ਮੇਰੇ ਦਾਦੇ ਨੂੰ ਕੀ ਕਹਿ ਕੇ ਬੁਲਾਉਂਦੇ ਸੀ?
ਤੇਰੇ ਦਾਦੇ ਨੂੰ ਭਾਗ
ਹਾਂ, ਅੱਛਾ,
ਭਾਗ ਤੇ ਭਾਗ ਜੱਸੀ ਦਾ ਕਹਿ ਦਿੰਦੇ ਸੀ।
ਤੁਸੀਂ ਬਾਅਦ ਚ ਗੱਲਾਂ ਤਾਂ ਕਰਦੇ ਹੋਵੋਗੇ। ਅੱਛਾ, ਤੇ ਫਿਰ ਤੁਸੀਂ ਬਾਅਦ 'ਚ ਜਦੋਂ ਉੱਜੜ ਕੇ ਚਲੇ ਗਏ, ਗੱਲਾਂ ਕਰਦੇ ਸੀ ਉਹਨਾਂ ਦੀਆਂ ਵੀ ਬੰਦੇ ਚੰਗੇ ਸੀ ਯਾਰ?
ਹਾਂ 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 ਹਾਂ, ਬਹੁਤ ਚੰਗੇ ਸੀ, ਗੱਲਾਂ ਬਹੁਤ ਕਰਦੇ ਸੀ।
ਹੂੰ
ਮਾਲ ਮੂਲ ਬਹੁਤ ਚਾਰਿਆ ਭਾਗ ਆਪਣੀ ਖੁੱਲੀ ਧਰਤੀ ਪਈ ਸੀ ਉਹਨੂੰ।
ਹੂੰ।
ਹਾਂ,
ਫਿਰ ਉਦੋਂ ਹਲ ਚਲੇ ਤੋਂ ਬਾਅਦ ਉਧਰੋਂ ਖਬਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸੀ,
ਪਹਿਲਾਂ ਆਉਂਦੀਆਂ ਜਾਂਦੀਆਂ ਚਿੱਠੀ ਚੱਪੇ, ਫੇਰ ਨਹੀਂ ਆਏ। ਹਾਂ, ਹੁਣ ਹੁਣ ਨਹੀਂ ਘੱਟ ਆਏ ਆ।
ਫੇਰ ਨਹੀਂ ਆਏ।
ਪਹਿਲਾਂ ਪਹਿਲਾਂ ਤਾਂ ਇਲਮਾ ਵੀ ਜਾ ਆਇਆ ਪਾਕਿਸਤਾਨ ਚ, ਕੁੱਦੂ ਵੀ ਜਾ ਆਇਆ ਹੈ,
ਰੁਲਦੂ ਗਿਆ ਸੀ? ਰੁਲਦੂ ਵੀ ਜਾਣ ਨੂੰ ਫਿਰਦਾ ਸੀ।
ਉਹ ਇੱਕ ਵਾਰੀ ਜਾ ਆਇਆ।
ਅੱਛਾ, ਇਹ ਇਹਨਾਂ ਦੇ ਕੌਣ ਆ ਉੱਥੇ?
ਫਿਰ ਕੌਣ ਰੁਲਦੂ ਕਾ?
ਹਾਂ, ਰੁਲਦੂ ਕਾ ਤੇ ਅਲਮੇ ਕਾ।
ਉਹ ਇਹਦੀ ਮਾਂ ਹੈ ਇੱਕ, ਵੀ ਇੱਕ ਇਹਦਾ ਭਰਾ ਮੁੰਡਾ ਹੈਗਾ ਦੋ। ਹਾਂ,
ਨਹੀਂ, ਤਾਏ ਅਲਮੇ ਦਾ ਕੌਣ ਆ ਉੱਥੇ?
ਤਾਂ ਇਹਦੀ ਭੈਣ ਸੀ ਉਧਰ।
ਭੈਣ ਸੀ।
ਹਾਂ, ਭੈਣ ਸੀ ਉਧਰ।
ਅੱਛਾ, ਹੂੰ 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 ਹੂੰ। ਤੇ ਜੇ ਤੁਹਾਨੂੰ ਉਹਨਾਂ ਚ ਹੁਣ ਕੋਈ ਮਿਲੇ ਤੇ ਕਿਹਨੂੰ ਸਿਆਣ ਸਿਆਣ ਲਓਗੇ ਬੰਦੇ ਪੁਰਾਣੇ ਬਜ਼ੁਰਗ ਤੁਹਾਡੇ ਨਾਲ?
ਹੈਂ, ਪੁਰਾਣੇ ਉਹ ਫਜੂਰਾਂ ਨੂੰ ਨਜ਼ਰੂ ਨੂੰ ਸਿਆਣ ਲੂਗਾ।
ਉਹ ਤਾਂ ਉਦੋਂ ਵੱਡੇ ਬੰਦੇ ਹੋਣਗੇ, ਉਮਰਾਂ ਜ਼ਿਆਦੇ ਹੋਣਗੀਆਂ।
ਆਹੋ, ਬੜੇ ਚੋਬਰ ਸੀ ਉਹ। ਹਾਂ, ਨਜ਼ਰੂ ਹੈਗਾ ਹਲੇ।
ਅੱਛਾ, ਹੈਗਾ?
ਹਾਂ, ਉਹ ਨਹੀਂ ਮੈਨੂੰ ਉਹਨਾਂ ਨੇ ਤੇਜੋ ਗਈ ਸੀ ਪਾਕਿਸਤਾਨ ਚ, ਉਹਨੇ ਦੱਸਿਆ।
ਕਿਹਨੇ ਦੱਸਿਆ?
ਉਹ ਉਹਦੀ ਭਰਜਾਈ ਮਿਲ ਕੇ ਉਹ ਪਰਮਟ ਤੇ ਗਈ ਸੀ, ਆਦੀ ਹੈਗਾ, ਉਹ ਮਰ ਗਈ। ਉਹ
ਫਿਰ ਤੁਸੀਂ ਪੁੱਛਿਆ ਹਾਲ ਚਾਲ ਵੀ ਕਿਵੇਂ ਰਹਿੰਦਾ?
ਉਹ ਬਸ ਉਹ ਹੀ ਆਪਣੇ ਪਿੰਡਾਂ ਕੋਈ ਰਹਿੰਦੇ ਆ, ਵਪਾਰ ਕਰ ਰਿਹਾ ਉਹਦੇ ਪਸ਼ੂ ਵੀ ਟਾਈ ਕਰਦੇ। ਬਹੁਤ ਬਹੁਤ ਚੰਗੇ ਬੰਦੇ
ਲਾਹੌਰ ਜਾਣ ਨੂੰ ਜੀ ਕਰਦਾ?
ਕਰਦਾ ਨਹੀਂ ਹੈਗਾ। ਹੁਣ ਬੁੱਢੇ ਹੋ ਗਏ, ਹੁਣ ਕਿੱਥੇ ਜਾਇਆ ਜੀ ਤਾਂ ਕਰਦਾ ਵੀ ਸਾਰਿਆਂ ਨੂੰ ਮਿਲ ਗਏ।
ਜੇ ਉਹਨਾਂ 'ਚ ਕੋਈ ਜਿਉਂਦਾ ਹੋਵੇ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਹੈ,
ਜੇ ਉਹਨਾਂ 'ਚ ਕੋਈ ਜਿਉਂਦਾ ਹੋਵੇ ਤਾਂ ਕੀ ਕਹਿਣਾ ਉਹਨਾਂ ਨੂੰ?
ਉਹਨੂੰ ਚਾ ਆਪਣਾ ਝਾਬੂ ਚਾਨਣ, ਉਹ ਆਪਣਾ ਝਾਬੂ ਬੜਾ ਜਾਣਦਾ।
ਹੂੰ। ਤੁਹਾਨੂੰ ਕਿਹੜੇ ਨਾਂ ਤੋਂ ਜਾਣਦੇ ਆ ਉਹ?
ਅਜੀਤ ਸੀ, ਮੈਂ ਤਾਂ ਛੋਟਾ ਸੀ ਉਦੋਂ, ਪੰਦਰਾਂ ਕੁ ਸਾਲ ਦਾ। ਹਾਂ
ਨਹੀਂ, ਐ ਤਾਂ ਕਹਿੰਦੇ ਹੋਣਗੇ ਫਲਾਨਿਆਂ ਦਾ ਛੋਹਰਾ।
ਹਾਂ ਹਾਂ, ਉਹ ਤਾਂ ਆਪਣੇ ਘਰੇ ਰਿਹਾ, ਪਤਾ ਹੀ ਉਹਨੂੰ।
ਕਿੰਨਾ ਦਾ? ਅੱਛਾ, ਪਤਾ ਹੀ ਆ ਉਹਨੂੰ।
ਮੈਨੂੰ ਛੇੜ ਲੈਂਦਾ ਹੁੰਦਾ ਸੀ, ਅੱਛਾ ਖੇਡਦੇ ਖੂਡਦਿਆਂ ਨੂੰ। ਹਾਂ,
ਮੁੜ ਕੇ ਉਹਨਾਂ ਦੇ ਟੱਬਰ ਚੋਂ ਲਾਣੇ ਨੇ ਕਿਸੇ ਨੇ ਕੋਈ ਇੱਥੇ ਆਇਆ ਕਿ ਨਹੀਂ ਆਇਆ?
ਨਹੀਂ ਜੀ, ਨਹੀਂ ਆਇਆ ਉਹਨਾਂ ਦੇ।
ਨਹੀਂ ਆਇਆ।
ਆ ਗੁੱਜਰਾਂ ਦਾ ਆਇਆ ਸੀ ਰੌਣਕੀ ਇੱਕ। ਹਾਂ,
ਤੇ ਜਦੋਂ ਇਹ ਹਲਚਲਾ ਮੱਚ ਗਿਆ, ਲਾਂਘਾ ਤਾਂ ਫਿਰ ਬੰਦ ਹੋ ਗਿਆ।
ਹਾਂ, ਹਾਂ,
ਪਹਿਲਾਂ ਕਿਤੇ ਗਏ ਸੀ ਲਾਹੌਰ ਲੂਰ ਨਹੀਂ?
ਕਵੇਂ
ਜਦੋਂ ਹਲਚਲਾ ਨਹੀਂ ਸੀ ਉਦੋਂ ਤੁਰੇ ਆਮ ਤੁਰੇ ਫਿਰਦੇ ਸੀ ਐ?
ਆਪ ਬਾਹੀਆਂ ਕਰਦੇ ਸੀ, ਸਾਰਾ ਕੁਝ ਕੰਮ ਕਰਦੇ ਸੀ, ਤਾਣੀਆਂ ਬੁਣਦੇ ਸੀ, ਚਾਰ ਕੋਹਲੂ ਸੀ ਆਪਣੇ ਪਿੰਡ 'ਚ, ਈਦੂ ਦਾ, ਦੁੱਲੇ ਦਾ, ਜਾਮੀ ਦਾ ਕੋਹਲੂ ਸੀ, ਆਪਦਾ ਕੰਮ ਕਰਦੇ ਸੀ ਸਾਰੇ, ਕੋਈ ਐਸੀ ਗੱਲ ਨਹੀਂ ਸੀ।
ਤੇ ਸਾਰੇ ਇਹ ਜੱਟ ਸਰੋਂ ਉੱਥੇ ਕੱਢਦੇ ਸੀ?
ਹਾਂ ਹੈ
ਜੱਟ ਤੇਲ ਉੱਥੇ ਬਣਾਉਂਦੇ ਸੀ ਸਰੋਂ ਦਾ
ਹਾਂ, ਕੋਹਲੂਆਂ 'ਚ।
ਕੋਲੂਆਂ 'ਚ।
ਉਦੋਂ ਦੂਜੀਆਂ ਮਸ਼ੀਨਾਂ ਨਹੀਂ, ਕੋਹਲੂ ਸੀ, ਤਿੰਨ ਕੋਹਲੂ ਸੀ ਆਪਣੇ ਪਿੰਡ 'ਚ। ਹਾਂ,
ਤੇ ਜੇ ਨਿਊਰ ਨੂਰੀ ਜਾਂ ਦਾ ਟੱਬਰ ਜਿਉਂਦਾ ਹੋਵੇ ਉਹਨੂੰ ਕੀ ਕਹਿਣਾ?
ਉਹਨੂੰ
ਹਾਂ,
ਚਾਬੂ ਦੇ ਚਾਨਣ ਹੀ ਹੋਣਗੇ ਹੁਣ, ਬੁੜੇ ਦਾ ਉਹ ਹੋਏ ਪਏ ਸੀ।
ਹੂੰ, ਕੀ ਕਹਿਣਾ ਉਹਨਾਂ ਨੂੰ?
ਹੈਂ,
ਉਹਨਾਂ ਦੇ ਜੇ ਮੁੰਡੇ ਹੋਣ, ਪੁੱਤਰ ਹੋਣ, ਕੀ ਕਹਿਣਾ?
ਨਹੀਂ, ਮੁੰਡਿਆਂ ਦਾ ਪਤਾ ਝਾਬੂ, ਉਹ ਝਾਬੂ ਹੈ ਜਿਹੜਾ ਚਾਨਣ ਹੈ ਜਾਂ ਕੀਮਾ ਹੈ, ਰੀਮਾ ਹੈ, ਉਹ ਜਾਣਦੇ ਆ।
ਅੱਛਾ,
ਹਾਂ, ਉਹ ਆਪਣੇ ਖੇਤ ਬੱਲਾ ਬੁੱਲਾ ਵੇਚੀਆਂ ਸੀ, ਖੇਡਦੇ ਫਿਰਦੇ ਸੀ। ਹਾਂ
ਤੁਹਾਨੂੰ ਲੱਗਦਾ ਵੀ ਉਦੋਂ ਗਲਤ ਹੋਇਆ ਕੰਮ?
ਹੈਂ,
ਉਦੋਂ ਜਿਹੜਾ ਕੰਮ ਹੋਇਆ ਗਲਤ ਹੋਇਆ ਤੁਹਾਨੂੰ ਲੱਗਦਾ?
ਗਲਤ ਜੀ, ਬਹੁਤ ਬੁਰਾ ਹੋਇਆ, ਚੰਗਾ ਨਹੀਂ ਹੋਇਆ। ਐਂ ਸਮਾਂ ਇਹੋ ਜਿਹਾ ਸੀ, ਕੋਈ ਆਇਆ ਬਾਹਰੋਂ, ਬਹੁਤ ਗਲਤ ਹੋਇਆ।
ਤੁਹਾਨੂੰ ਲੱਗਦਾ ਵੀ ਉਧਰਲੇ ਪੰਜਾਬ ਵਾਲੇ ਤੇ ਆਪਣੇ ਭਰਾ ਹੀ ਆ?
ਹਾਂ ਹੈ,
ਜਿਹੜੇ ਉਧਰ ਪੰਜਾਬ ਰਹਿ ਗਿਆ ਉਹ ਆਪਣੇ ਭਰਾ ਹੀ ਆ, ਤੁਹਾਨੂੰ ਲੱਗਦਾ ਕਦੇ ਕਦੇ ਐ?
ਹਾਂ, ਉਹਨਾਂ ਨੇ ਸਿੰਧ ਦੇ ਵਿੱਚ ਸੁਣਿਆ ਵੀ ਬੰਦੇ ਹੈ ਵੀ ਇੱਧਰ ਥੋੜੇ ਆ ਕੋਈ, ਹਾਂ ਥੋੜੇ ਰਹੇ। ਠੀਕ
ਹੋਰ ਕੋਈ ਗੱਲ ਯਾਦ ਹੋਵੇ ਉਸ ਵੇਲੇ ਦੀ?
ਹੈ।
ਹੋਰ ਪਟੜੀ ਫੇਰ ਪਿੰਡ ਦੀ ਕਿਸੇ ਦੀ ਗੱਲ ਕੋਈ ਯਾਦ ਹੋਵੇ?
ਚੰਨੂ ਵਾਲਾ ਆਪਣੇ ਨਾਲ ਹੈ, ਇੱਥੋਂ ਦੇ ਬੰਦੇ ਵੀ ਬਚ ਗਏ, ਚੰਨੂ ਵਾਲੇ ਨਹੀਂ ਮਾੜਾ ਕੀਤਾ ਕਿਸੇ ਨੇ।
ਹੂੰ
ਆਪਣੇ ਲੜਾਈ ਇਹ ਤਿੰਨ ਚਾਰ ਪਿੰਡਾਂ 'ਚ ਚੰਗੇ ਰਹੇ, ਕੁਛ ਇੱਧਰ ਉੱਧਰ ਚਾਰਦੇ ਰਹੇ ਆਪਦੇ ਪਿੱਛੋਂ ਤਾਈਂ, ਕੋਈ ਐਸੀ ਗੱਲ ਨਹੀਂ।
ਹੂੰ ਹੂੰ
ਧੀ ਭੈਣ ਦੇ ਸਾਰੇ ਸਾਂਝੀ ਸੀ।
ਹੂੰ। ਤੇ ਜਿਹੜੇ ਉਦੋਂ ਗੱਲਾਂ ਬਾਤਾਂ ਵਾਪਰੀਆਂ, ਗਲਤ ਵਾਪਰੀਆਂ, ਮਾਰ ਕਟਾਈ ਹੋਈ, ਬੰਦੇ ਮਾਰੇ, ਧੀਆਂ ਭੈਣਾਂ ਨਾਲ ਹੋਇਆ, ਉਹ ਕੌਣ ਲੋਕ ਸੀ ਫਿਰ?
ਹਾਂ ਹਾਂ, ਉਹ ਲੋਕ ਪੰਜਾਬ ਦੇ ਸੀ, ਅੱਧੇ ਲੁਟੇਰੇ, ਜਿਵੇਂ ਪਿੰਡਾਂ 'ਚ ਲੁਟੇਰੇ ਹੁੰਦੇ ਆ, ਪੰਜਾਬ ਦੇ ਸੀ।
ਚੱਜ ਦੇ ਬੰਦੇ ਹੈ ਨਹੀਂ ਸੀ ਉਹ?
ਹੈਂ,
ਚ ਚੱਜ ਦੇ ਖਾਨਦਾਨੀ ਬੰਦੇ ਤਾਂ ਨਹੀਂ ਹੋਣੇ?
ਨਹੀਂ, ਉਹ ਨਹੀਂ ਚੰਗੇ, ਚੰਗੇ ਸੀ, ਉਹ ਨਹੀਂ ਮਾੜਾ ਕੀਤਾ। ਜਿਹੜੇ ਬੈਲੀ ਸੀ ਕੋਈ ਪਿੰਡਾਂ 'ਚ, ਉਹਨਾਂ ਨੇ ਲੁੱਟ ਮਾਰ ਮਚਾਈ ਹੈ, ਹੋਰ ਨਹੀਂ ਕਿਸੇ ਨੇ ਕੀਤਾ। ਹਾਂ,
ਤੇ ਪੁਲਿਸ ਨੇ ਮਗਰੋਂ ਆ ਕੇ ਫਿਰ ਕੀ ਕੀਤਾ? ਕੁਝ ਵੀ ਨਹੀਂ ਕੀਤਾ ਹੋਣਾ
ਨਹੀਂ, ਉਹ ਨਹੀਂ, ਫਿਰ ਪੁਲਿਸ ਨੇ ਕੀ ਲੀੜੇ ਜਿਹੜੇ ਔਖਾ ਤੋਂ ਆ ਕੇ ਲੀੜੇ ਲੂੜੇ ਸੀ, ਉਹਨਾਂ ਨੇ ਧਰਮਸ਼ਾਲਾ 'ਚ ਇਕੱਠੇ ਕਰਾ ਲਏ ਉਹ, ਹਾਂ ਵੀ ਦੇ ਦਿਓ ਉਹਦੇ।
ਘਰਾਂ ਚੋਂ ਕੱਢ ਕੇ।
ਫਿਰ ਉਹ ਆਪਣੇ ਪਿੰਡੋਂ ਜਿਹੜੇ ਸੀਗੇ, ਕੋਈ ਰਹਿ ਗਿਆ, ਕੋਈ ਸਿਆਣ ਲਿਆ।
ਇੱਥੇ ਫਿਰ ਉਦੋਂ ਜਿਹੜਾ ਉਹਨਾਂ ਦਾ ਆਰਨ ਸੀ, ਫਿਰ ਮਗਰੋਂ ਕੀ ਹੋਇਆ ਉਹਦਾ?
ਇਹ ਜੀ ਆਰਨ ਦੀ ਫਿਰ ਇਹ ਕੱਲਾ ਘਰ ਹੀ ਰਿਹਾ ਇੱਥੇ।
ਅੱਛਾ,
ਜਵਾਨ ਪਾਇਆ, ਫਿਰ ਨਸੀਬ ਸਿੰਘ ਕੋਲੇ ਆ ਗਿਆ, ਫਿਰ ਆ ਭਾਗ ਬੁੜੇ ਕੋਲੇ ਆ ਗਿਆ, ਫਿਰ ਇਹ ਹੁਣ ਉਹਦੇ 'ਚ ਰਹਿੰਦੇ ਆ ਮੁੰਡੇ ਭਾਗ ਕੇ ਪੋਤੇ।
ਸਾਡੇ ਟੱਬਰ ਨੇ ਲੈ ਲਿਆ।
ਹਾਂ ਹਾਂ।
ਅੱਛਾ, ਮਾੜੀ ਗੱਲ ਹੋਈ ਫਿਰ ਤਾਂ ਯਾਰ, ਉਹਨਾਂ ਦਾ ਐਵੇਂ ਉੱਜੜ ਕੇ ਗਏ ਇੱਥੋਂ।
ਯਾਰ ਬਹੁਤ ਮਾੜੀ ਕੀ, ਬਹੁਤ ਮਾੜੀ ਹੋਈ।
ਹੈਂ?
ਉਹ ਸਮਾਂ ਚੇਤੇ ਆਉਂਦਾ ਹੈ, ਚਿੱਤ ਖਰਾਬ ਹੋ ਜਾਂਦਾ ਹੈ।
ਅੱਛਾ।
ਹਾਂ, ਵੀ ਇਹਨੇ ਖੇਡਣਾ ਕਰਨਾ। ਨੂਰੂ ਤੇ ਨੂਰੂ ਤੇਲੀ ਹੁੰਦਾ ਸੀ ਇੱਧਰ ਜਾਮੀ ਕੇ ਕਨਾਲ, ਉਹ ਬਾਲਦਾਂ ਬੋਲਦਾਂ ਨੂੰ ਮੇਰੇ ਬਾਪੂ ਨਾਲ ਜਾਂਦਾ ਰਿਹਾ ਨਗੌਰ ਨੂੰ।
ਹੂੰ।
ਹਾਂ, ਉਹ ਨਗੌਰੋਂ ਬਾਲਦਾਂ ਹਲ ਵਾਲੇ ਸੀ ਲਿਆਉਂਦੇ।
ਅੱਛਾ, ਨਗੌਰ ਜਾਂਦੇ ਸੀ।
ਹਾਂ।
ਲਾਹੌਰ ਲੈ ਕੇ ਚੱਲੀਏ ਸਾਨੂੰ?
ਹੈਂ?
ਲਾਹੌਰ ਜਾਣਾ? ਲਾਹੌਰ ਜਾਣਾ?
ਅੱਛਾ, ਛੱਡ ਕੇ ਮੁੜ ਤੁਰਿਆ ਨਹੀਂ ਜਾਣਾ।
ਤੁਰਿਆ ਨਹੀਂ ਜਾਣਾ।
ਆਹ ਕੋਈ ਨਹੀਂ ਸੀ ਲੈ ਕਿ
ਆ ਇਹ ਸਨ ਜੀਤ ਸਿੰਘ ਜਿਹੜੇ ਪਿੰਡ ਸੰਗਤਪੁਰਾ 'ਚ ਰਹਿੰਦੇ ਨੇ ਇਸ ਵੇਲੇ।
ਆ ਆ
ਹਾਂ ਹਾਂ, ਕੋਈ ਗੱਲ ਯਾਦ ਆਈ?
ਕਿ ਉਹ ਜਿਹੜੀ ਕਰੇ ਉਹ ਆਪਣੇ ਇੱਥੇ ਰੂੜਾ ਘੁਮਿਆਰ ਹੁੰਦਾ ਸੀ ਪਰੇ ਪਰੇ, ਉਹ ਨਹੀਂ ਇੱਥੇ ਤੌੜੇ ਤੂੜੇ ਬਣਾਉਂਦਾ ਸੀ, ਫੱਜਾ ਉਹਦਾ ਮੁੰਡਾ ਸੀ, ਉਹ ਵੀ ਵੇਖਿਆ ਮੈਂ।
ਅੱਛਾ ਅੱਛਾ, ਉਹ ਮੁਸਲਮਾਨ ਸੀ?
ਹਾਂ, ਤੇ ਆਮੂ ਗੁੱਜਰ ਸੀ।
ਨਹੀਂ, ਉਹ ਮੁਸਲਮਾਨ ਸੀ ਜਿਹੜੇ ਕਿ ਮੈਂ।
ਹਾਂ, ਮੁਸਲਮਾਨ ਸੀ।
ਅੱਛਾ ਅੱਛਾ,
ਆਮੂ ਵੀ ਗੁੱਜਰ ਸੀ, ਉਹਦਾ ਮੁੰਡਾ ਵੀ ਨਾਲ ਚੱਲਿਆ ਗਿਆ, ਬਹੁਤ ਘੱਟ ਘੁੱਟ ਸੀ, ਸੋਹਣਾ ਜਵਾਨ ਸੀ ਉਹ। ਹੈ ਆਮੂ ਦਾ ਮੁੰਡਾ ਹਲੇ ਸੁਣਿਆ ਵੀ ਪਾਕਿਸਤਾਨ 'ਚ ਹੈਗਾ।
ਕਿਹਦਾ ਮੁੰਡਾ?
ਆਮੂ ਦਾ, ਗੁੱਜਰਾਂ ਦਾ।
ਆਮੂ ਗੁੱਜਰਾਂ ਦਾ।
ਉਹ ਸਾਖੀ ਸੀ, ਆਮੂ ਸੀ, ਇਹ ਸਾਰੇ।
ਉਹਨਾਂ ਦਾ ਆਹ ਪਿੰਡ ਆ ਸੰਗਤਪੁਰਾ।
ਹਾਂ, ਸਾਰਾ ਪਿੰਡ ਹੈ ਇਹ ਆਪਣਾ, ਇਹ ਪਿੰਡ ਹੈ।
ਤੇ ਹਲ ਚਲੇ ਤੋਂ ਪਹਿਲਾਂ ਉਦੋਂ ਤਾਂ ਨਹੀਂ ਕੋਈ ਲੜਾਈ ਪੜਾਈ ਸੀ ਤੁਹਾਡੀ ਆਪਸ ਵਿੱਚ?
ਹਾਂ, ਨਹੀਂ, ਜਮਾਂ ਹੀ ਨਹੀਂ ਸੀ ਕੋਈ, ਜਮਾਂ ਹੀ ਨਹੀਂ ਸੀ।
ਤੇ ਸੇਪੀ ਦੇ ਦਾਣੇ ਇਕੱਠੇ ਹੋ ਜਾਂਦੇ ਸੀ ਇਹਨੂੰ?
ਹੈ
ਸੇਪੀ ਦੇ ਦਾਣੇ ਦੇ ਦਿੰਦੇ ਸੀ ਤੁਸੀਂ?
ਤੇ ਪੂਰੇ ਸਾਰਾ ਦਿਨ ਆਹ ਨੂੰ ਪਿਆ ਰਹਿੰਦਾ ਸੀ। ਹਲ ਸੀ ਬਲਦਾਂ ਦੇ ਜੋੜਦੇ, ਉਦੋਂ ਮਸ਼ੀਨੀ ਦਾ ਯੁੱਗ ਹੈ ਨਹੀਂ ਸੀ।
ਤੇ ਸਾਡੇ ਪਸ਼ੂਆਂ ਦਾ ਫਿਰ ਇੱਥੇ ਹੀ ਕਰਦੇ ਸਰ ਉਹ?
ਹੈ,
ਸਾਡੇ ਵਾਲਾ ਸਮਾਨ ਸਾਰਾ ਖੇਤ ਵਾਲਾ ਪਸ਼ੂਆਂ ਦਾ ਇਹਨਾਂ ਤੋਂ ਕਰਾਉਂਦੇ ਸੀ?
ਹਾਂ, ਸਭ ਕੁਛ ਸੀ, ਹਲ ਫਾਲ ਫਾਲੇ ਨਾਲੇ ਇਹ ਬਣਾਉਂਦੇ ਸੀ। ਹਾਂ, ਹੁਣ ਤਾਂ ਮਸ਼ੀਨਾਂ ਆ ਗਈਆਂ।
ਹੁਣ ਤਾਂ ਮਸ਼ੀਨਾਂ ਆ ਗਈਆਂ ਨਾ।
ਤੇ ਬਹੁਤ ਚੰਗੇ ਬੰਦੇ ਸੀ, ਬਹੁਤ ਹੀ ਚੰਗੇ ਸੀ।
ਹੂੰ।
ਹਾਂ, ਠੀਕ,
ਇਹ ਜੀਤ ਸਿੰਘ ਨੇ ਪਿੰਡ ਸੰਗਤਪੁਰਾ, ਤਹਿਸੀਲ ਜਿਹੜੀ ਹੈਗੀ ਆ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਦੱਖਣੀ ਪੰਜਾਬ ਭਾਰਤ ਦਾ ਇਹ ਇੱਕ ਪਿੰਡ ਆ, ਜਿਹੜਾ ਮਤਲਬ ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਦਾ ਨਾਂ ਦੇ ਦਿੰਦੇ ਹਲਚਲ ਤੋਂ ਪਹਿਲਾਂ ਸੀ ਜਿਹੜਾ ਇਹ, ਉਹ ਉਹ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਕਹਿ ਸਕਦੇ ਹਾਂ ਵੀ ਸਾਂਝਾ ਇੱਕ ਪਿੰਡ ਸੀ।
ਹਾਂਜੀ।
ਇਹਨਾਂ ਦੇ ਦੱਸਣ ਮੁਤਾਬਕ ਸਾਰੇ ਭਰੱਪੇ ਨਾਲ ਰਹਿੰਦੇ ਸੀ। ਜਿਹੜੇ ਮੁਸਲਮਾਨ ਭਰਾ ਉਸ ਵੇਲੇ ਸਾਡੇ ਤਾਂ ਚਾਚੇ ਤਾਏ ਦਾਦੇ ਹੋਣਗੇ ਲੱਗਦੇ, ਉਹ ਜਦੋਂ ਗਏ ਇੱਥੋਂ ਤੇ ਇਹਨਾਂ ਨੂੰ ਉਸ ਵੇਲੇ ਦਾ ਵੀ ਦਰਦ ਆ, ਜਿਨ੍ਹਾਂ ਦੇ ਨਾਂ ਲਏ ਆ, ਉਹ ਸ਼ਾਇਦ ਉਹਨਾਂ ਦੇ ਪੁੱਤ ਪੋਤੇ ਉੱਥੇ ਜਿਉਂਦੇ ਹੋਣਗੇ ਜਾਂ ਜਾਗਦੇ ਹੋਣਗੇ, ਜਿਵੇਂ ਵੀ ਹੈ। ਤਾਂ ਉਹਦੇ ਵਾਸਤੇ ਇਹ ਕਾਫੀ ਹੈਗੇ ਆ ਵੀ ਇਹਨਾਂ ਨੂੰ ਪਿਛਲੇ ਦੋ ਸਾਲ ਪਹਿਲਾਂ ਕਿਸੇ ਦਾ ਫੋਨ ਵੀ ਆਇਆ ਸੀ ਪਾਕਿਸਤਾਨ ਤੋਂ, ਕਿਸੇ ਪੱਤਰਕਾਰ ਭਰਾ ਨੇ ਇਹਨਾਂ ਦੀ ਇਸ ਪਿੰਡ ਦੇ ਰਹਿਣ ਵਾਲਿਆਂ ਨਾਲ ਗੱਲ ਵੀ ਕਰਵਾਈ ਸੀ। ਸੋ ਮੈਂ ਹਾਂ Surinder Singh Maan, ਮੈਂ ਵੀ ਬੇਸਿਕਲੀ ਜਿਹੜਾ ਹੈਗਾ ਪੱਤਰਕਾਰੀ ਦੇ ਖਿੱਤੇ ਨਾਲ ਜੁੜਿਆ ਹੋਇਆ ਹਾਂ। ਤੇ ਜੇ ਇਹ ਕੋਈ ਬੰਦਾ ਇਹਨਾਂ ਦੇ ਪਰਿਵਾਰ ਨੂੰ ਜਾਣਦਾ ਹੋਵੇ, ਪਾਕਿਸਤਾਨ 'ਚ ਰਹਿੰਦਾ ਹੋਵੇ, ਤਾਂ ਉਹਨਾਂ ਲਈ ਜਿਹੜਾ ਹੈਗਾ ਉਹ ਰਾਹ ਖੁੱਲ੍ਹੇ ਨੇ। ਉਹ WhatsApp number ਆ ਸਤੱਤਰ ਇੱਕ ਚੁਰਾਨਵੇਂ ਚੁਤਾਲੀ ਜ਼ੀਰੋ ਚਾਲੀ, Surinder Maan H T at the rate Gmail dot com ਇਹ ਹੈਗਾ ਈਮੇਲ ਆ। ਤਾਂ ਇਹਨਾਂ ਦੀ ਜਿਹੜੀ ਯਾਦਾਂ ਜਾਂ ਇਹਨਾਂ ਦੇ ਆਖਰੀ ਸਮਾਂ ਜਿਹੜਾ ਇੰਨੀ ਉਮਰ ਭੋਗ ਚੁੱਕੇ ਆ, ਸੌ ਸਾਲ ਦੇ ਕਰੀਬ ਹੋਣ ਵਾਲੇ ਨੇ, ਤੇ ਇਹਨਾਂ ਦੇ ਮਨ ਦੀ ਇੱਕ ਇੱਛਾ ਜ਼ਰੂਰ ਹੈ ਕਿ ਇੱਕ ਵਾਰ ਇਹ ਜਿਵੇਂ ਪਹਿਲਾਂ ਲਾਹੌਰ ਦੇਖਦੇ ਸੀ, ਉਹ ਲਾਹੌਰ ਜ਼ਰੂਰ ਦੇਖਣ। ਬਾਕੀ ਸਾਰਿਆਂ ਦੀ ਤੰਦਰੁਸਤੀ ਲਈ ਦੁਆ ਕਰਦੇ ਹਾਂ। ਸਤਿ ਸ੍ਰੀ ਅਕਾਲ, ਆਦਾਬ।